ਮੈਂ ਬੁਰਜੀ ਸੂਰੀਆ ਜਿਹੜੇ ਰੇਲ 'ਚ ਨੇ ਉਹਨਾਂ ਨੇ ਜਮਾਨਤ ਸੱਚੀ ਲਈ ਹੈ ਵੀ ਮੈਂ ਪ੍ਰਚਾਰ ਕਰਨਾ ਹੈ। ਕਿ ਲੋਕਪਾਲ ਨਹੀਂ ਪਾਡੀ। ਕਿਵੇਂ ਦੇਖਦੇ ਸੀ? ਦੇਖੋ ਸ਼ਾਇ ਬੇਸ਼ਰਮੀ ਦੀ ਹੱਦ ਹੈ ਜੀ। ਆਪਣੇ ਆਪ ਨੂੰ ਕੱਟੜ ਇਮਾਨਦਾਰ ਕਹਿਣ ਵਾਲੀ ਪਾਰਟੀ ਜਿਹੜਾ ਕੇਜਰੀਵਾਲ ਕਹਿੰਦਾ ਸੀ ਕਿ ਜੇ ਮਾੜਾ ਜਿਹਾ ਕੋਈ ਇਲਜ਼ਾਮ ਲਗੇ ਤੇ ਉਸ ਬੰਦੇ ਨੂੰ ਪੋਸਟ ਛੱਡ ਦੇਣੀ ਚਾਹੀਦੀ ਅਸੀਂ ਲੋਕਪਾਲ ਬਿੱਲ ਲੈ ਕੇ ਆਵਾਂਗੇ। پاک ਸਾਫ਼ ਸਰਕਾਰ ਤੇ ਹੁਣ ਬੇਈਮਾਨੀ ਦੀ ਇਹ ਹੱਦ ਕਿ ਇੰਨਾ ਵੱਡਾ ਘਟਾਲੇ ਦਾ ਇਲਜ਼ਾਮ ਇਹਦੇ ਉੱਤੇ ਲੱਗੇ ਕਿ ਅਦਾਲਤਾਂ ਇਹਨੂੰ ਬੇਲ ਨਹੀਂ ਦੇ ਰਹੀਆਂ ਤੇ ਆਮ ਤੌਰ 'ਤੇ ਹੁਣ ਤਾਂ ਮੈਨੂੰ ਲੱਗਦਾ 70 ਸਾਲ 'ਚ ਕੋਈ ਇੰਨਾ ਬੇਸ਼ਰਮ ਲੀਡਰ ਨਹੀਂ ਹੋਊਗਾ ਜਿਹਦੇ ਉੱਤੇ ਜਿਹਨੂੰ ਜੇਲ੍ਹ ਹੋ ਗਈ ਇਹ ਜੇਲ੍ਹ ਤੋਂ ਕਹਦਾ ਮੈਂ ਸਰਕਾਰ ਆ ਜੇ ਜੇਲ੍ਹ ਤੋਂ ਹੀ ਚਲਾਵਾਂਗਾ ਮੈਂ ਕੁਰਸੀ ਨਹੀਂ ਛੱਡਦਾ ਤੇ ਹੁਣ ਜਿਹੜੇ ਇਹਦੇ ਸਾਥੀ ਉਸ ਜੇਲ੍ਹ 'ਚ ਨੇ ਉਹ ਬੇਲ ਮੰਗ ਰਹੇ ਨੇ ਇਹ ਕਰਕੇ ਨਹੀਂ ਕਿ ਮੇਰੇ ਉੱਤੇ ਝੂਠਾ ਇਲਜ਼ਾਮ ਲੱਗਿਆ ਜਾਂ ਕੋਈ ਮੇਰਾ ਕੋਈ ਬਿਮਾਰ ਹੈ ਕਹਿੰਦਾ ਮੈਂ ਜਾ ਕੇ ਪ੍ਰਚਾਰ ਕਰਨਾ ਹੈ ਪ੍ਰਚਾਰ ਕਿਦਾ ਰਿਸ਼ਟਾਚਾਰ ਪਾਰਟੀ ਦਾ ਭ੍ਰਿਸ਼ਟ ਲੀਡਰ ਦਾ ਇਹਦਾ ਪ੍ਰਚਾਰ ਕਰਨਾ ਕਿ ਸਾਡਾ ਮੁੱਖ ਮੰਤਰੀ ਜਿਹੜੇ ਸ਼ਹੀਦਾਂ ਦੀ ਵੱਡੀ ਵੱਡੀ ਗੱਲ ਕਰਕੇ ਉਹਨਾਂ ਦੀ ਤਰ੍ਹਾਂ ਪੱਗ ਬਨ ਕੇ ਲੋਕਾਂ ਨੂੰ ਐ ਕਰਦਾ ਜਿਵੇਂ ਪਤਾ ਕਿੰਨੀ ਸਾਫ਼ ਸਰਕਾਰ ਬਣਾਨੀ ਸੀ ਤੇ ਸਰਕਾਰ ਬਣ ਗਈ ਤੇ ਹੁਣ ਖਟਕਰ ਕਲਾਚੇ ਸ਼ਹੀਦਾਂ ਨੇ ਜਿਨ੍ਹਾਂ ਨੇ ਜਾਨ ਵਾਰ ਦਿੱਤੀਆਂ ਉਸ ਪਵਨ ਧਰਤੀ ਵਿੱਚ ਜਾ ਕੇ ਇਹ ਭ੍ਰਿਸ਼ਟ ਕੇਜਰੀਵਾਲ ਜਿਹੜਾ ਭ੍ਰਿਸ਼ਟਾਚਾਰ ਤੇ ਜੇਲ੍ਹ 'ਚ ਬੰਦੇ ਇਹਦੇ ਹੱਕ 'ਤੇ ਧਰਨੇ ਤੇ ਭੁੱਖ ਹੜਤਾਲ ਕਰ ਰਿਹਾ ਤਾਂ ਮੈਂ ਕਹਿੰਦੀ ਇਸ ਪਾਰਟੀ ਦਾ ਸਭ ਤੋਂ ਵੱਡਾ ਬਦਲਾਵ ਹੈ ਕਿ ਇਹਨਾਂ ਨੇ ਸ਼ਰਮ ਦੀ ਸਾਰੀ ਹਦਾ ਤੋੜਤੀਆਂ ਨੇ ਮਤਲਬ ਹੁਣ ਤਾਂ ਇਹ ਹਾਲ ਹੋ ਗਿਆ ਕਿ ਇਹ ਕੁਝ ਵੀ ਕਰ ਸਕਦੇ ਹੈ ਇਹੀ ਵੱਡਾ ਬਦਲਾਅ ਆਇਆ ਹੈ ਕਿ ਨਿਗਾਰ ਜਿੱਥੇ ਤਾਂ ਬੰਦਾ ਸੋਚ ਨਹੀਂ ਸਕਦਾ ਸੀ ਉੱਥੇ ਤਾਂ ਨਿਗਾਰ ਆ ਗਿਆ ਵੀ ਭਾਈ ਤੁਸੀਂ ਪਤਿਆਰ ਕਰ ਰਹੇ ਹੋ ਲੋਕਾਂ ਨਾਲ ਮਿਲਦੇ ਹੋ ਕਿ ਕਿਸ ਤਰ੍ਹਾਂ ਦਾ ਰਿਸਪੌਂਸ ਹੈ ਕਿਹੜੇ ਮੁੱਦੇ ਨੇ ਇਹ ਕੋ ਲੋਕੀ ਬਿਲਕੁਲ ਅਕੇ ਹੋਏ ਨੇ ਝੂਠ ਦੇ ਨਾਲ ਜਿਹੜਾ ਝੂਠੇ ਲਾਰੇ ਝੂਠੇ ਵਾਦੇ ਕਰਕੇ ਕਾਂਗਰਸ ਤੇ ਝਾੜੂ ਪਾਰਟੀ ਇਹ ਭਾਈ ਵਾਲ ਪਾਰਟੀਆਂ ਨੇ 7 ਸਾਲ ਲੋਕਾਂ ਨੂੰ ਜਿਹੜਾ ਝੂਠ ਮਾਰ ਕੇ ਕੁਟਕਾ ਸਾਹਿਬ ਦੀ ਸੋਆ ਖਾ ਕੇ ਕੀ ਘਰ ਘਰ ਨੌਕਰੀ ਦਵਾਗੇ ਮੁਆਵਜ਼ਾ ਦਵਾਗੇ ਨਸ਼ੇ ਖਤਮ ਕਰ ਦਾਂਗੇ ਬੇਰੋਜ਼ਗਾਰੀ ਦੂਰ ਕਰ ਦਾਂਗੇ ਅੱਜ ਕੋਈ ਸੁਣਵਾਈ ਕਿਸੇ ਦੀ ਨਹੀਂ ਹੈ ਬਾਦਲ ਸਾਹਿਬ ਦੀ ਦਿੱਤੀ ਹੋਈ ਤਾਨੂੰ ਵੀ ਇੱਕ ਇੱਕ ਕਰਕੇ ਜਾਂ ਤਾਂ ਅੱਧੀ ਕਰਕੇ ਜਾਂ ਖਤਮ ਕਰ ਦਿੱਤੀਆਂ ਨੇ ਨਵਾਂ ਤਾਂ ਕੁਝ ਮਿਲਿਆ ਨਹੀਂ ਹੈਗਾ ਵਿਕਾਸ ਤੇ ਕੰਮ ਸਾਰੇ ਠੱਪ ਪਏ ਨੇ ਕੱਲੇ ਗੱਲਾਂ ਹੈਗੀਆਂ ਲੇਕਿਨ ਅਜੇ ਵੀ ਨਹੀਂ ਹਟਦੇ ਜੀ ਤੁਸੀਂ ਦੇਖੋ ਅੱਜ ਬੀਬੀਆਂ ਨੂੰ ਹਜ਼ਾਰ ਹਜ਼ਾਰ ਰੁਪਏ ਦਾ ਸੁਪਨਾ 2 ਸਾਲ ਪਹਿਲੇ ਦੇ ਕੇ ਵਾਦਾ ਕਰਕੇ ਵੋਟਾਂ ਲਿੱਪੀਆਂ ਤੇ ਹੁਣ ਇਹਨਾਂ ਦੀ ਭਾਈਵਾਲ ਫਾੜੀ ਪਹਿਲੇ ਝਾੜੂ ਵਾਲੇ ਨੇ ਕਿਹਾ 1000 ਰੁਪਏ ਦੇਵਾਂਗੇ ਹੁਣ ਭਾਈ ਵਾਲੀ ਹੋ ਗਈ ਤੇ ਉਹਨਾਂ ਦਾ ਨਹੀਂ ਤਾਂ ਹੁਣ ਕਾਂਗਰਸ ਕਹੇ ਤੁਹਾਨੂੰ ਲੱਖ ਰੁਪਏ ਦੇਵਾਂਗੇ ਮਤਲਬ 1000 ਰੁਪਏ ਦਾ ਤਾਂ ਅਜੇ ਕਿਸੇ ਨੂੰ ਦਵਾਈ ਮਿਲੀ ਨਹੀਂ ਤੇ ਲੱਖ ਦੇ ਸੁਪਨੇ ਤੇ ਖਾਨ ਲੱਗੇ ਨੇ ਸੋ ਇਹਨਾਂ ਪਾਰਟੀਆਂ ਤੋਂ ਮੈਂ ਤਾਂ ਲੋਕਾਂ ਨੂੰ ਕਹਿੰਦੀ ਹਾਂ ਕਿ ਇਹਨਾਂ ਦੇ ਝੂਠ ਤੋਂ ਆਪਾਂ ਬਚੀਏ ਜੇ ਪੰਜਾਬ ਨੂੰ ਬਚਾਉਣਾ ਹੈ ਫਿਰ ਪੰਜੇ ਤੇ ਝਾੜੂ ਦੀ ਭਾਈ ਵਾਲੀ ਬਿਮਾਰੀ ਕੱਢੋ ਤਾਂ ਕਿ ਤਕੜੀ ਦੀ ਉਹ ਸੱਚੀ ਸਰਕਾਰ ਆਏ ਜਿਨੇ ਨੇ ਜੋ ਕਿਹਾ ਹੋ ਕਰਕੇ ਦਿਖਾਇਆ ਕਦੇ ਲਾਰੇ ਨਹੀਂ ਲਾਏ ਕਦੇ ਝੂਠ ਨਹੀਂ ਬੋਲੇ ਲੋਕਾਂ ਦੇ ਵਿੱਚ ਵਿਚਰ ਕੇ ਪੰਜਾਬ ਦੀ ਤਰੱਕੀ ਤੇ ਪੰਜਾਬ ਦੇ ਲੋਕਾਂ ਦੀ ਤਰੱਕੀ ਵਾਸਤੇ ਦਿਨ ਰਾਤ ਇਕੱਠੇ ਤਹੁਣ ਫੈਸਲਾ ਲੋਕਾਂ ਦਾ ਮੈਂ ਆਸ ਕਰਦੀਆਂ ਇਹਨਾਂ 6 ਹਫ਼ਤਿਆਂ 'ਚ ਜਰੂਰ ਦਿੱਲੀ ਦੇ ਗੁਲਾਮਾਂ ਨੂੰ ਦੂਰ ਕਰਕੇ ਆਪ ਦੇ ਪੰਜਾਬ ਦੇ ਸੇਵਾਦਾਰਾਂ ਨੂੰ ਸੇਵਾ ਦੇਣਗੇ ਦਿੱਤੀ ਸੀ ਐਮ ਅੱਛੀ ਦੇ ਦੂਸ਼ ਲਾਇਆ ਕਿ ਦਿੱਲੀ ਚ ਜੇ